ਅਸੀਂ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ। ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਹੋਈ।
ਲੋਕ ਦੇਖਦੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ। ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ ਹੈ?
ਭਾਈ, ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ। ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ, ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਆ ਵੇਖ ਹਾਲੇ ਮੈਂ ਹੁਣ ਜਿਹਨੂੰ ਘਟ ਗਿਆ, ਅੱਗੇ ਨੂੰ ਬਹੁਤ ਜ਼ਿਆਦਾ ਮੋਟੇ ਗਏ। ਆਹ ਵੇ ਇੱਧਰ ਕੋਈ ਆਹ ਵੇਖੋ ਜੀ।
ਨਾਮ ਰਜਿੰਦਰ ਕੁਮਾਰ ਹੈ। ਮੈਂ ਆਪਣੀ ਜ਼ਿੰਦਗੀ ਦੀ ਰਾਜਸਥਾਨ ਸੇ ਪਹਿਲੀ ਵਾਰ ਇੰਨੀ ਬਰਫ਼ ਵੇਖੀ ਏ। ਇੰਨੀ ਹਿਮਾਚਲ 'ਚ ਪਹਾੜੀ ਇਲਾਕੇ 'ਚ ਹੁੰਦੀ ਹੈ, ਜਿੰਨੀ ਪਈ ਉਹਦੇ ਨਾਲ ਮੋਟੇ ਗੜੇ ਪਏ ਆ, ਗੁਲਾਬ ਜਾਮਨੂੰ ਜਿਹੜੇ ਮੋਟੇ ਮੋਟੇ ਗੜੇ ਪਏ ਆ। ਇਹ ਪਹਿਲੀ ਵਾਰ ਵੇਖਿਆ ਆਪਾਂ ਜੀ।